ਨਗਰ ਨਿਗਮ ਪ੍ਰਸ਼ਾਸਨ ਅੰਮ੍ਰਿਤਸਰ ਅਕਸਰ ਸ਼ਹਿਰ ਦੇ 100% ਵਿਕਾਸ ਦੇ ਦਾਅਵੇ ਕਰਦਾ ਹੈ, ਪਰ ਉਹਨਾਂ ਦੇ ਦਾਅਵਿਆਂ ਦੀ ਇੱਕ ਮੂੰਹ ਬੋਲਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਉਹ ਦਾਅਵੇ ਸਾਰੇ ਝੂਠੇ ਸਾਬਤ ਹੋ ਰਹੇ ਨੇ। ਸਵੇਰੇ ਜੋ ਬਰਸਾਤ ਹੋਈ ਹੈ, ਉਸ ਤੋਂ ਬਾਅਦ ਵਾਟਰ ਲੋਗਿੰਗ ਨਾਲ ਜਿਹੜਾ ਕਿ ਇੱਥੇ ਮੰਦਾ ਹਾਲ ਹੈ ਔਰ ਨਾਲ ਹੀ ਜਿਹੜਾ ਕਿ ਖਾਲਸਾ ਕਾਲਜ ਦਾ ਇੱਥੇ ਗੇਟ ਹੈ, ਬਹੁਤ ਸਾਰੇ ਵਿਦਿਆਰਥੀ ਇੱਥੇ ਪੜ੍ਹਨ ਵਾਸਤੇ ਪਹੁੰਚਦੇ ਨੇ, ਪਰ ਜੋ ਹਾਲਾਤ ਨੇ ਇੱਥੇ, ਜਿਸ ਕਦਰ ਪਾਣੀ ਜਿਹੜਾ ਭਰਿਆ ਹੋਇਆ ਹੈ, ਇੱਥੋਂ ਤੱਕ ਪਹੁੰਚ ਪਾਉਣਾ ਵੀ ਬਹੁਤ ਮੁਸ਼ਕਲ ਹੁੰਦਾ ਹੈ। ਖਾਸ ਕਰਕੇ ਟੂ ਵੀਲਰ ਚਾਲਕਾਂ ਨੂੰ ਜਦੋਂ ਇੱਥੋਂ ਗੁਜ਼ਰਦੇ ਹੋਣਗੇ ਤਾਂ ਉਹਨਾਂ ਦੇ ਕੱਪੜੇ ਵੀ ਜਿਹੜੇ ਕਿ ਉਹ ਨਾਲ ਗੰਦੇ ਤੇ ਗਿੱਲੇ ਹੋ ਜਾਂਦੇ ਹੋਣਗੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਆਪਣੀ ਕਾਰਜ ਪ੍ਰਣਾਲੀ ਵਿੱਚ ਸੁਧਾਰ ਲਿਆਉਣਾ ਚਾਹੀਦਾ ਹੈ। ਭਾਵੇਂ ਬਹੁਤ ਸ਼ਹਿਰ ਦੇ ਐਸੇ ਇਲਾਕੇ ਨੇ ਜਿਹੜੇ ਨੀਵੇਂ ਨੇ, ਪਰ ਅਜਿਹੇ ਨੀਵੇਂ ਇਲਾਕਿਆਂ ਦਾ ਜਿਹੜੀ ਸੁੱਧ ਲੈਣੀ ਚਾਹੀਦੀ, ਸਾਰ ਲੈਣੀ ਚਾਹੀਦੀ ਹੈ, ਜਿੱਥੇ ਕਿ ਜੇਕਰ ਪਾਈਪਾਂ, ਸੀਵਰ ਦੀਆਂ ਪਾਈਪਾਂ ਛੋਟੀਆਂ ਨੇ, ਜਿੱਥੇ ਪਾਣੀ ਖਲੋਂਦਾ ਹੈ ਤੇ ਉੱਥੇ ਸੀਵਰ ਦੀਆਂ ਪਾਈਪਾਂ ਬਦਲਣ ਦੀ ਲੋੜ ਹੈ, ਤਾਂ ਜੋ ਜੇਕਰ ਬਰਸਾਤ ਹੁੰਦੀ ਹੈ ਤਾਂ ਬਰਸਾਤ ਦਾ ਜਿਹੜਾ ਪਾਣੀ ਹੈ ਉਹ ਨਿਕਾਸੀ ਉਸਦੀ ਸਹੀ ਤਰੀਕੇ ਨਾਲ ਹੋ ਜਾਵੇ। ਪਰ ਅਕਸਰ ਵੇਖਣ ਵਿੱਚ ਆਉਂਦਾ ਹੈ ਕਿ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾ ਹੈ ਤਾਂ ਉਦੋਂ ਦਾਅਵੇ ਤਾਂ ਬਹੁਤ ਸਾਰੇ ਹੁੰਦੇ ਨੇ, ਡੀਸਿਲਟਿੰਗ ਦੇ ਦਾਅਵੇ ਹੁੰਦੇ ਨੇ ਵੀ ਗਾਰ ਜਿਹੜੀ ਕਿ ਉਹ ਸਾਫ਼ ਕਰਵਾਈ ਗਈ ਹੈ ਗਟਰਾਂ ਵਿੱਚੋਂ, ਪਰ ਜੇਕਰ ਡੀਸਿਲਟਿੰਗ ਸਹੀ ਤਰੀਕੇ ਨਾਲ ਕਰਵਾਈ ਜਾਂਦੀ ਤਾਂ ਇੰਨਾ ਜ਼ਿਆਦਾ ਪਾਣੀ ਜਿਹੜਾ ਸੜਕਾਂ ਤੇ ਲਬਾਲਬ ਨਾ ਖੜਾ ਹੁੰਦਾ। ਔਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਰਾਹਗੀਰ ਇੱਥੋਂ ਆ ਜਾ ਰਹੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਕਰਕੇ ਦੋ ਪਹੀਆ ਚਾਲਕਾਂ ਨੂੰ ਤਾਂ ਕਾਫੀ ਦਿੱਕਤਾਂ ਹੁੰਦੀਆਂ ਨੇ, ਕਿਉਂਕਿ ਜਦੋਂ ਉਹ ਪਾਣੀ ਵਿੱਚੋਂ ਗੁਜ਼ਰਦੇ ਨੇ ਤਾਂ ਉਹਨਾਂ ਦੇ ਕੱਪੜੇ ਵੀ ਗਿੱਲੇ ਹੋ ਜਾਂਦੇ ਨੇ, ਕਿਉਂਕਿ ਗੰਦਾ ਪਾਣੀ ਹੈ ਔਰ ਜਦੋਂ ਗੰਦਾ ਪਾਣੀ ਉੱਪਰ ਕੱਪੜਿਆਂ ਤੇ ਪੈਂਦਾ ਹੈ ਤਾਂ ਬਿਲਕੁਲ ਬਹੁਤ ਮਾੜਾ ਮਹਿਸੂਸ ਹੁੰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ, ਪਰ ਲੋਕ ਜਿਹੜੇ ਨੇ ਮਜਬੂਰੀ ਵਿੱਚ ਹੀ ਚਾਹੇ ਭਾਵੇਂ ਸਹੀ ਇੱਥੋਂ ਗੁਜ਼ਰਨਾ ਲੋਕਾਂ ਨੂੰ ਪੈਂਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੇਕਰ ਕੋਈ ਕਮੀ ਪੇਸ਼ੀ ਹੈ, ਉਸ ਕਮੀ ਪੇਸ਼ੀ ਨੂੰ ਹੁਣ ਦੂਰ ਕੀਤਾ ਜਾਵੇ। ਇੱਕ ਪਾਸੇ ਸਮਾਰਟ ਸਿਟੀ ਦਾ ਦਾਅਵਾ ਅੰਮ੍ਰਿਤਸਰ ਨੂੰ ਲੈ ਕੇ ਕੀਤਾ ਜਾਂਦਾ ਹੈ, ਪਰ ਜੇਕਰ ਇਹ ਹਾਲਾਤ ਹੋਣਗੇ ਸਮਾਰਟ ਸਿਟੀ ਦੇ ਤਾਂ ਲੋਕਾਂ ਦੇ ਸਵਾਲ ਉੱਠਣੇ ਵੀ ਲਾਜ਼ਮੀ ਹੈ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਵੀ ਜਿਹੜੇ ਵੀ ਇਲਾਕੇ ਐਸੇ ਨੇ ਜਿਹੜੇ ਕਿ ਨੀਵੇਂ ਇਲਾਕੇ ਨੇ, ਉਹਨਾਂ ਨੂੰ ਦਰੁਸਤ ਕੀਤਾ ਜਾਵੇ। ਜੇਕਰ ਉੱਥੇ ਵੱਡੀਆਂ ਪਾਈਪਾਂ ਦੀ ਲੋੜ ਹੈ, ਸੀਵਰ ਲਾਈਨਾਂ ਦੀ ਦੁਬਾਰਾ ਵਿਛਾਉਣ ਦੀ ਲੋੜ ਹੈ, ਤੇ ਉੱਥੇ ਸੀਵਰ ਪਾਈਪਾਂ ਵੱਡੀਆਂ ਪਾਈਆਂ ਜਾਣ ਤਾਂ ਜੋ ਇਹ ਜਿਹੜਾ ਪਾਣੀ ਹੈ ਇਹ ਨਿਕਾਸੀ ਇਸ ਦੀ ਸਹੀ ਤਰੀਕੇ ਨਾਲ ਹੋ ਸਕੇ ਤੇ ਲੋਕਾਂ ਨੂੰ ਦਿੱਕਤ ਨਾ ਹੋਵੇ, ਕਿਉਂਕਿ ਅਕਸਰ ਬਹੁਤ ਸਾਰੇ ਐਸੇ ਨੀਵੇਂ ਇਲਾਕੇ ਨੇ, ਜਦੋਂ ਬਰਸਾਤ ਹੁੰਦੀ ਹੈ ਤਾਂ ਉੱਥੇ ਪਾਣੀ ਭਰ ਜਾਂਦਾ ਹੈ ਤੇ ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਹੁੰਦੀ ਹੈ, ਤਾਂ ਲੋਕ ਨਗਰ ਨਿਗਮ ਦੀ ਕਾਰਜ ਪ੍ਰਣਾਲੀ ਨੂੰ ਕੋਸਦੇ ਨੇ ਔਰ ਹੋਰ ਲੋਕ ਕਰ ਵੀ ਕੀ ਸਕਦੇ ਨੇ? ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਵੀ ਜਿਹੜੇ ਦਾਅਵੇ ਨਗਰ ਨਿਗਮ ਵੱਲੋਂ ਕੀਤੇ ਜਾਂਦੇ ਨੇ ਡਿਵੈਲਪਮੈਂਟ ਦੇ, 100% ਡਿਵੈਲਪਮੈਂਟ ਦੇ ਦਾਅਵੇ ਕੀਤੇ ਜਾਂਦੇ ਨੇ, ਉਹਨਾਂ ਡਿਵੈਲਪਮੈਂਟਾਂ ਦੇ ਦਾਅਵਿਆਂ ਤੇ ਵੀ ਖਰਾ ਉਤਰੇ, ਤਾਂ ਜੋ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਉਹਨਾਂ ਨੂੰ ਅਜਿਹੀਆਂ ਦਿੱਕਤਾਂ ਦਰਪੇਸ਼ ਨਾ ਆਉਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।